ਬੋਲਿਆ ਮੇਰੇ ਨਾਲ, ਮੈਂ ਕੋਈ ਟੁੱਚਾ ਬੰਦਾ ਵਾ?
ਤਿੰਨ ਵਾਰੀ ਕਿਹਾ ਵਾ।
ਮੈਂ ਕੋਈ ਟੁੱਚਾ ਬੰਦਾ ਵਾ? ਤੂੰ ਪਿਛਲੀ ਵਾਰੀ ਵੀ ਫਾਲਤੂ ਬੋਲਿਆ ਮੇਰੇ ਨਾਲ।
ਅਸੀਂ ਟੁੱਚੇ ਆ? ਜਿਹੜਾ ਅਸੀਂ ਠੇਕਾ ਲੈ ਕੇ ਭਰਿਆ ਸੱਤਰ ਲੱਖ ਰੁਪਈਆ।
ਤੇ ਠੇਕਾ ਲਿੱਤਾ ਸਾਡੇ ਪਿੱਛੇ ਲਿੱਤਾ ਹੀ, ਨਾਲ ਉਹ ਠੇਕਾ ਘਰੇ ਬਹਿ ਜਾਓ।
ਕਿੰਨਾ ਸਟਿੱਕਰ ਨਾਲ ਜਾਣੇ?
ਵਿਆਜ ਤੇ ਚੜਾ ਲਓ।
ਤੇ ਸਟਿੱਕਰ ਚੜੇ ਹੋਏ ਆ।
ਸਟਿੱਕਰ ਚੜੇ ਆ, ਸਾਡੇ ਪਿੱਛੇ ਸੱਤਰ ਲੱਖ ਲਾਇਆ ਜੇ।
ਜੇ ਤੁਸੀਂ ਅੰਦਰ ਲਾ ਲਓ।
ਕਰੋੜ ਬਣਾ ਲਈ, ਸੱਤਰ ਲੱਖ ਲਾਇਆ ਜੇ ਕਿ ਐਵੇਂ ਲਾਤਾ ਜੇ? ਅਜੀ ਫਾਲਤੂ ਬੋਲਦਾ, ਤਮੀਜ਼ ਹੀ ਹੈ ਨਹੀਂ ਬੰਦੇ ਨੂੰ ਬੋਲਣ ਦੀ। ਮੈਂ ਕਹਿੰਦਾ ਮੈਂ ਕਹਿੰਦਾ ਵੀਹ ਦਾ ਪੰਜਾਹ ਦਿਆਂਗੇ, ਅੰਦਰ ਲਾਵਾਂਗੇ। ਬਾਕੀ ਲੋਕੀ ਲਾਉਂਦੇ ਨਹੀਂ? ਇਹਨਾਂ ਦੇ ਵੱਖ ਬੰਦੇ ਅੰਦਰ ਲਾਉਂਦੇ ਆ। ਕਾਹਦੇ ਵਾਸਤੇ? ਆ ਬੋਲਣ ਲਈ ਕੀ ਦੇਖਣਾ ਚਾਹੀਦਾ ਕਿੰਨਾ ਕੀ ਬੋਲਦੇ ਪਏ ਆਪਾਂ। ਵਕੀਲਾਂ ਨੂੰ ਬੁਲਾ ਲਾਂਗੇ ਅਸੀਂ, ਵਕੀਲਾਂ ਨੂੰ ਅੰਦਰ ਫੀਸਾਂ ਨਹੀਂ ਦਿੰਦੇ, ਅਸੀਂ ਵਕੀਲਾਂ ਕੋਲ ਹੀ ਜਾਂਦੇ ਆ।
ਠੀਕ ਹੈ।
ਭਾਜੀ, ਮੈਂ ਅੱਜ ਤੋਂ ਦਸ ਦਿਨ ਪਹਿਲੇ ਵੀ ਆਇਆ ਸੀ, ਠੀਕ ਹੈ ਜੀ।
ਤੁਸੀਂ ਸਰਕਾਰੀ ਬੰਦੇ ਹੋ?
ਮੈਂ ਪ੍ਰੈਜ਼ੀਡੈਂਟ ਆ ਗ੍ਰੀਨ ਸਿਟੀ ਕਲੋਨੀ ਤੋਂ, ਠੀਕ ਹੈ ਜੀ। ਇਸ ਬੰਦੇ ਨੇ ਮੇਰੇ ਨਾਲ ਪਿਛਲੀ ਵਾਰ ਵੀ ਮਿਸਬਿਹੇਵ ਕੀਤਾ। ਮੈਂ ਪਰੇਸ਼ਾਨ ਸੀਗਾ, ਦਸ ਵਜੇ ਦਾ ਟਾਈਮ ਸੀਗਾ।
ਤੁਸੀਂ ਮਿਸਬਿਹੇਵ ਨਹੀਂ ਕੀਤਾ।
ਵੀ ਪੂਰੇ ਦਸ ਵਜੇ ਦਾ ਟਾਈਮ ਸੀਗਾ ਉੱਪਰ ਕੋਰਟ ਪਹੁੰਚਣ ਤੇ, ਦਸ ਵਜੇ ਨੂੰ ਦਸ ਮਿੰਟ ਤੇ ਮੈਂ ਇੱਥੋਂ ਨਿਕਲਿਆ ਵਾਂ। ਮੈਂ ਕਿਹਾ ਮੈਂ ਅੰਦਰ ਲਾਣਾ ਹੈ। ਕਹਿੰਦਾ ਨਹੀਂ ਜੀ, ਪਰਚੀ ਕਟੀ ਨਹੀਂ। ਮੈਂ ਕਿਹਾ ਪਰਚੀ ਵੀਹ ਦੇ ਪੰਜਾਹ ਲੈ ਲੈ। ਕਹਿੰਦਾ ਮੈਨੂੰ ਪੈਸੇ ਦੀ ਧੋਸ ਨਾ ਦੇ। ਮੈਂ ਕਿਹਾ ਗੱਲ ਪੈਸੇ ਦੀ ਨਹੀਂ ਹੈ।
ਇੱਥੇ ਆਰਡਰ ਹੈਗਾ ਵੈਲ ਪਰਚੀ ਲਾਉਣ ਦਾ?
ਮੈਂ ਕਿਹਾ ਮੈਨੂੰ ਅੰਦਰ ਮੈਂ ਅੰਦਰ ਲਾਣੀ, ਮੈਂ ਅੱਗੇ ਵੀ ਅੰਦਰ ਲਾਣਾ।
ਜਵਾਬ ਦੇ।
ਕਹਿੰਦਾ ਜੀ ਮੈਂ ਅੰਦਰ ਨਹੀਂ ਜਾਣ ਦੇਣਾ। ਮੈਂ ਉੱਧਰ ਗਿਆ, ਉੱਥੇ ਇੱਕ ਭਾਈ ਸਾਹਿਬ ਬੈਠੇ ਆ ਕਾਊਂਟਰ ਤੇ, ਤੁਸੀਂ ਤਾਂ ਸਾਡੇ ਵੱਡੇ ਭਰਾ ਹੋ, ਤੁਸੀਂ ਤਾਂ ਭਾਜੀ ਭਾਵੇਂ ਫ੍ਰੀ ਲਾ ਲਿਆ ਕਰੋ। ਅੱਜ ਉਹ ਭਾਈ ਸਾਹਿਬ ਕਹਿੰਦੇ ਮੈਂ ਤੁਹਾਡਾ ਠੇਕਾ ਲਿਆ ਹੋਇਆ, ਮੈਂ ਉਹ ਬੰਦਿਆਂ ਨੂੰ ਕਲਾਸਾਂ ਲਵਾਵਾਂ, ਮੈਂ ਉਹਨਾਂ ਬੰਦਿਆਂ ਨੂੰ ਤਮੀਜ਼ ਸਿਖਾਵਾਂ? ਅੱਗੋਂ ਮੈਨੂੰ ਇਹ ਜਵਾਬ ਦਿੰਦੇ ਕਿ ਇਹਨਾਂ ਨੂੰ ਕਲਾਸਾਂ ਮੈਂ ਲਵਾਵਾਂ ਕਹਿੰਦੇ। ਮੈਂ ਕਿਹਾ ਉਹਨਾਂ ਨੂੰ ਬੋਲਣਾ ਤਾਂ ਸਿਖਾਓ।
ਮਰਜ਼ੀ ਬੋਲਣਾ, ਅਸੀਂ ਬਾਅਦ ਅਸੀਂ ਬੋਲਦੇ ਹਾਂ ਕੀ ਬੋਲਣਾ।
ਹਾਂ, ਉਹਨਾਂ ਨੂੰ ਬੋਲਣਾ ਤਾਂ ਸਿਖਾਓ ਕਮ ਸੇ ਕਮ।
ਸਾਨੂੰ ਪ੍ਰਧਾਨ ਨੇ, ਵਕੀਲਾਂ ਦੇ ਪ੍ਰਧਾਨ ਨੇ ਸਾਨੂੰ ਕਿਹਾ ਆ ਕਿ ਗੱਡੀ ਪ੍ਰਾਈਵੇਟ ਅੰਦਰ ਆਉਣ ਜੇ ਧੱਕੇ ਨਾਲ ਅੰਦਰ ਗੱਡੀ ਬਦ- ਬਦਮਾਸ਼ੀ ਨਾਲ ਜਾਂਦੇ ਅੰਦਰ, ਧੱਕੇ ਨਾਲ ਅੰਦਰ ਲਾਉਂਦੇ ਤੇ ਫੇਰ ਪ੍ਰਾਈਵੇਟ ਤੁਸੀਂ ਸਰਕਾਰੀ ਹੋ?
ਜੀ, ਪੁੱਛੋ ਪੁੱਛੋ। ਹਾਂ, ਪੁੱਛੋ।
ਆ ਬੋਰਡ ਲੱਗਿਆ।
ਕਈ ਵਾਰੀ ਬੰਦੇ ਨੂੰ ਐਮਰਜੈਂਸੀ ਹੁੰਦੀ ਹੈ, ਕਈ ਵਾਰੀ ਬੰਦੇ ਨੂੰ ਐਮਰਜੈਂਸੀ ਹੁੰਦੀ ਹੈ ਭਾਜੀ। ਕਈ ਵਾਰੀ ਬੰਦਾ ਲੇਟ ਹੁੰਦਾ, ਬਾਰਿਸ਼ ਦਾ ਮੌਸਮ ਹੁੰਦਾ, ਅੰਦਰ ਨੂੰ ਜਾਣਾ ਪੈ ਜਾਂਦਾ ਹੈ।
ਜੇ ਤੁਹਾਨੂੰ ਜ਼ਰੂਰੀ ਹੈ, ਕੋਈ ਹੈਂਡੀਕੈਪ ਹੋ?
ਕਈ ਵਾਰੀ ਅੰਦਰ ਜਾਣਾ ਪੈ ਜਾਂਦਾ ਬੰਦੇ ਨੂੰ, ਐਮਰਜੈਂਸੀ ਹੁੰਦੀ ਹੈ, ਉਹਦਾ ਬੰਦਾ ਕੀ ਕਰੇ?
ਬਦਮਾਸ਼ ਤੋਂ ਬੋਰਡ ਬੋਰਡ ਕੀ ਲਿਖਿਆ ਸ਼ਾਸਨ ਦਾ ਆਰਡਰ?
ਇਹ ਹੈ ਕਿ ਮੈਂ ਹਰ ਰੋਜ਼ ਆਉਂਦਾ ਵਾਂ। ਪਹਿਲੀ ਗੱਲ ਤੇ ਇਹ ਹੈ ਕਿ ਤਿੰਨ ਚਾਰ ਮਹੀਨੇ ਦਾ ਕੈਮਰਾ ਚੈੱਕ ਕੀਤਾ ਜਾਵੇ। ਮੈਂ ਤਾਂ ਤਿੰਨ ਚਾਰ ਮਹੀਨੇ ਬਾਅਦ ਹੀ ਆਉਂਦਾ ਵਾਂ, ਜਦੋਂ ਵੀ ਕਿਸੇ ਕੰਮ ਆਉਂਦਾ ਆਪਣੇ। ਦੂਜੇ ਨੰਬਰ ਤੇ ਕਹਿੰਦੇ ਜੀ ਇਹ ਰੋਜ਼ ਆਉਂਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਕੋਲੋਂ ਵੀਡੀਓ ਹੋਣਗੀਆਂ। ਜੇ ਮੈਂ ਉੱਚੀ ਬੋਲਿਆ ਇਹਨਾਂ ਦੇ ਬੰਦਿਆਂ ਨਾਲ ਤੇ ਇਹਨਾਂ ਕੋਲ ਕੋਈ ਵੀਡੀਓ ਹੋਣਗੀਆਂ। ਜੇ ਮੈਂ ਗੁੰਡਾਗਰਦੀ ਕਰਦਾ ਤੇ ਮੈਨੂੰ ਪ੍ਰੂਫ ਦਿਖਾਉਣ, ਠੀਕ ਹੈ ਨਾ ਵੀਰ ਜੀ? ਮੈਂ ਤਾਂ ਇਸ ਬੰਦੇ ਨੂੰ ਉਦੋਂ ਵੀ ਆਪਣੀ ਪ੍ਰੋਬਲਮ ਦੱਸੀ ਸੀ। ਉੱਨੀ ਤਰੀਕ ਦੀ ਗੱਲ ਹੈ, ਕੋਈ ਬੱਚਾ ਰੋਜ਼ ਦੀ ਗੱਲ ਨਹੀਂ ਹੈ, ਉੱਨੀ ਤਰੀਕ ਦੀ, ਔਰ ਅੱਜ ਦੀ ਵੀ ਗੱਲ ਹੈ। ਔਰ ਪਹਿਲੀ ਗੱਲ ਰਹੀ ਗੱਡੀਆਂ ਟੇਢੀਆਂ ਲਾ ਕੇ ਜਾਂਦੀ, ਮੈਂ ਤਾਂ ਆਪਣੇ ਐਕਟਿਵਾ ਤੇ ਆਉਣਾ ਜੀ, ਮੇਰੇ ਤਾਂ ਕੋਈ ਗੱਡੀ ਟੇਢੀ ਟੂਡੀ ਨਹੀਂ ਲੱਗਦੀ, ਠੀਕ ਹੈ ਜੀ। ਸਰਦਾਰ ਸਰਬਜੀਤ ਸਿੰਘ ਜੀ ਕਲਸੀ ਮੇਰੇ ਵਕੀਲ ਨੇ, ਉਹਨਾਂ ਦੇ ਆਫਿਸ ਦੇ ਥੱਲੇ ਕਰਕੇ ਉੱਥੇ ਮੈਂ ਆਪਣਾ ਹਾਂਜੀ?
ਤੁਸੀਂ ਮੰਗ ਕੀ ਕਰਦੇ ਹੋ? ਤੁਸੀਂ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਵੀਰ ਜੀ, ਮੈਂ ਇਹ ਨਹੀਂ ਕਹਿੰਦਾ ਕਿਸੇ ਨੂੰ ਫ੍ਰੀ ਭੇਜੋ। ਜੇ ਕੋਈ ਬੰਦੇ ਦੀ ਪ੍ਰੋਬਲਮ ਹੈ, ਕੋਈ ਬੰਦਾ ਨਹੀਂ ਤੁਰ ਸਕਦਾ ਜਾਂ ਉਹਨੂੰ ਹੁਣ ਜ਼ਰੂਰੀ ਤਾਂ ਨਹੀਂ ਕੋਈ ਭਾਜ ਹੋਏਗਾ ਤੇ ਉਹ ਤੁਰ ਨਹੀਂ ਸਕਦਾ, ਕਿਸੇ ਦੀ ਲੀਵਰ ਪ੍ਰੋਬਲਮ, ਕਿਸੇ ਦੀ ਕਿਡਨੀ ਖਰਾਬ, ਕੁਝ ਵੀ, ਠੀਕ ਹੈ ਨਾ, ਕਿਸੇ ਨੂੰ ਸਾਹ ਦੀ ਬਿਮਾਰੀ, ਕੁਝ ਵੀ, ਉਹ ਨਹੀਂ ਤੁਰ ਸਕਦਾ, ਐਡਾ ਵੀ ਇੱਕ ਕਦਮ ਨਹੀਂ ਤੁਰ ਸਕਦਾ ਕਈ ਵਾਰੀ ਬੰਦਾ। ਉਸ ਬੰਦੇ ਦੀ ਪਰਚੀ ਇੱਥੇ ਅਲਾਉਡ ਕੀਤੀ ਜਾਵੇ, ਪਰਚੀ ਲਿੱਤੀ ਜਾਵੇ ਤੇ ਅੱਗੇ ਜਾਣ ਦਿੱਤਾ ਜਾਵੇ।
ਠੀਕ ਹੈ।
ਆਪਣੀ
ਐਡਵੋਕੇਟ ਹਾਂ ਜੀ ਲੁਧਿਆਣਾ ਕਚਹਿਰੀ ਦੇ ਵਿੱਚ। ਮੇਰਾ ਨਾਮ ਪ੍ਰਿਤਪਾਲ ਸਿੰਘ ਆ ਮੇਰਾ ਨਾਮ ਪ੍ਰਿਤਪਾਲ ਸਿੰਘ ਆ ਜੀ। ਅਸੀਂ ਇੱਥੇ ਜਿਹੜੇ ਬੰਦੇ ਖੜੇ ਆ, ਸਾਨੂੰ ਪਾਰਕਿੰਗ ਦੇ ਵਿੱਚ ਪਿੱਛੇ ਐਡਵੋਕੇਟ ਪਾਰਕਿੰਗ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇੱਦਾਂ ਦੇ ਸ਼ਖਸ ਧੱਕੇ ਨਾਲ ਇਹਨਾਂ ਤੋਂ ਲੰਘ ਕੇ ਅੱਗੇ ਜਾਂਦੇ ਨੇ ਤੇ ਸਾਡੀਆਂ ਗੱਡੀਆਂ ਅੱਗੇ ਬੇਢੰਗ ਦੇ ਤਰੀਕੇ ਨਾਲ ਗੱਡੀਆਂ ਲਗਾ ਦਿੰਦੇ ਨੇ। ਅਸੀਂ ਜਦੋਂ ਗੱਡੀ ਕੱਢਣੀ ਹੁੰਦੀ ਆ ਤਾਂ ਸਾਨੂੰ ਬਹੁਤ ਦਿੱਕਤ ਆਉਂਦੀ ਆ। ਅਸੀਂ ਇਹਨਾਂ ਨੂੰ ਕਿਹਾ ਹੋਇਆ ਕਿ ਪ੍ਰਾਈਵੇਟ ਗੱਡੀ ਕੋਈ ਐਂਟਰ ਕਰੋ ਨਾ। ਜੇ ਕਿਸੇ ਨੂੰ ਕੋਈ ਬਿਮਾਰੀ ਆ ਜਾਂ ਕੋਈ ਵੀਲ ਚੇਅਰ ਤੇ ਆ ਜਾਂ ਕੁਛ ਆ, ਸਿਰਫ ਉਹੀ ਅਲਾਓ ਕਰੋ, ਉਹ ਵਾਪਸ ਆ ਜੇ।
ਪਰ ਇਹ ਬੰਦਾ ਤਕਰੀਬਨ ਅੱਗੇ ਵੀ ਦੋ ਤਿੰਨ ਵਾਰੀ ਮੈਂ ਦੇ ਚੁੱਕਿਆ ਵਾ। ਇਹ ਹਮੇਸ਼ਾ ਆ ਕੇ ਇੱਦਾਂ ਹੀ ਨੌਨਸੈਂਸ ਕ੍ਰੀਏਟ ਕਰਦਾ ਵਾ। ਕੋਈ ਬਿਮਾਰ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਠੀਕ ਖੜਾ ਵਾ ਇਹ। ਤੇ ਅਸੀਂ ਅੱਗੇ ਵਕੀਲਾਂ ਦੀ ਪਾਰਕਿੰਗ ਅਸੀਂ ਉਹ ਰੋਕਿਆ ਹੋਇਆ ਇਹਨਾਂ ਨੂੰ। ਇਸ ਜਿਹੜੇ ਮੁੰਡੇ ਖੜੇ ਆ, ਅਸੀਂ ਮਨਾ ਕੀਤਾ ਕਿ ਵਕੀਲਾਂ ਤੋਂ ਇਲਾਵਾ ਅੱਗੇ ਗੱਡੀ ਨਹੀਂ ਭੇਜਣੀ।
ਕਿਤੇ ਨਾ ਕਿਤੇ ਨਾ ਕਿਤੇ ਜਿਹੜੀਆਂ ਬਿਨਾਂ ਪਰਚੀ ਤੋਂ ਪਾਰਕਿੰਗ ਆਂਦਾ, ਪਿੱਛੇ ਗਏ ਗੱਡੀਆਂ ਵੀ ਚੋਰੀ ਹੋ ਰਹੀਆਂ ਨੇ, ਉਸ ਸੁਣਨ ਚ ਆਇਆ।
ਨਹੀਂ ਜੀ, ਉਹ ਇਹਨਾਂ ਦਾ ਵਾ, ਸਾਨੂੰ ਆਪਣੀ ਵਕੀਲਾਂ ਦੀ ਪਾਰਕਿੰਗ ਦੇ ਵਿੱਚ ਦਿੱਕਤ ਇਹ ਆ ਜੀ, ਜੇ ਪ੍ਰਾਈਵੇਟ ਬੰਦੇ ਲਗਾ ਜਾਂਦੇ ਆ ਤਾਂ ਉਹ ਬੇ ਤਰੀਕੇ ਨਾਲ ਲਗਾ ਕੇ ਜਾਂਦੇ ਆ, ਪਤਾ ਨਹੀਂ ਕਦੋਂ ਆਣਾ। ਜੇ ਸਾਡੇ ਕਿਸੇ ਵਕੀਲ ਨੇ ਗੱਡੀ ਕੱਢਣੀ ਹੋਵੇ ਤਾਂ ਉਹ ਨਿਕਲਦੀ ਨਹੀਂ, ਇਸ ਕਰਕੇ ਅਸੀਂ ਅਲਾਉ ਨਹੀਂ ਕਰਦੇ। ਉੱਤੇ ਸਾਡਾ ਬੈਰੀਕੇਡ ਵੀ ਲਗਾਇਆ ਹੋਇਆ, ਅਸੀਂ ਅਲਾਉ ਨਹੀਂ ਕਰਦੇ। ਇਹ ਬੰਦੇ ਆਪਣੀ ਡਿਊਟੀ ਕਰਦੇ ਨੇ, ਠੀਕ ਕਰਦੇ ਨੇ। ਲੋਕ ਲੜ ਕੇ ਅੱਗੇ ਜਾਂਦੇ ਨੇ, ਉੱਥੇ ਸਾਡੇ ਮੁੰਡਿਆਂ ਨਾਲ ਵੀ ਹੱਥੋਂ ਪਾਈ ਕਰਦੇ ਨੇ। ਅਸੀਂ ਅਲਾਉ ਨਹੀਂ ਕਰਦੇ। ਅਸੀਂ ਸਟ੍ਰਿਕਟਲੀ ਠੇਕੇਦਾਰ ਨੂੰ ਕਿਹਾ ਹੋਇਆ ਕਿ ਗੱਡੀਆਂ ਪ੍ਰਾਈਵੇਟ ਅੱਗੇ ਨਹੀਂ ਜਾਣਗੀਆਂ।